ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ ਜਿੱਥੇ ਕੀ ਦਰਬਾਰ ਸਾਹਿਬ ਜੀ ਮਾਪੇ ਇੱਕ ਬੱਚੇ ਨੂੰ ਹੀ ਛੱਡ ਗਏ ਕਰੀਬ 7 ਸਾਲ ਦੇ ਲੜਕੇ ਨੂੰ ਪਤੀ ਪਤਨੀ ਦਰਬਾਰ ਸਾਹਿਬ ਛੱਡ ਗਏ ਹਰਮੰਦਰ ਸਾਹਿਬ ਦੀ ਪਰਿਕਰਮਾ 'ਚ ਛੱਡ ਕੇ ਉਸ ਬੱਚੇ ਨੂੰ ਚਲੇ ਗਏ 12 ਮਿੰਟਾਂ 'ਚ ਦਰبار صاحب ਤੋਂ ਮਾਪੇ ਬਹਾ ਨਿਕਲ ਗਏ ਪਰ ਬੰਦਕਾਂ ਨੇ ਗਲਿਆਰੇ ਚੌਂਕੀ ਦੀ ਮਦਦ ਨਾਲ ਪਿੰਗਲਵਾੜਾ ਆਸ਼ਰਮ ਇਸ ਬੱਚੇ ਨੂੰ ਭੇਜਿਆ ਦਲਕਿ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਇਆ ਅਤੇ ਅੰਮ੍ਰਿਤਸਰ ਚ ਦਰਬਾਰ ਸਾਹਿਬ ਚ ਇੱਕ ਮਾਪਿਆਂ ਦੇ ਵੱਲੋਂ ਬੱਚੇ ਨੂੰ ਛੱਡ ਦਿੱਤਾ ਗਿਆ ਬੱਚੇ ਨੂੰ ਛੱਡ ਕੇ ਮੌਕੇ ਤੋਂ ਉੱਥੇ ਚਲੇ ਗਏ ਹਾਲਕਿ ਸੀਸੀਟੀਵੀ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਇਸ ਬੱਚੇ ਦੀ ਮਾਂ ਨੇ ਇਸ ਬੱਚੇ ਨੂੰ ਗੋਦੀ ਚ ਚੁੱਕਿਆ ਹੋਇਆ ਹੈ ਤੇ ਉਸ ਦਾ ਪਿਤਾ ਵੀ ਨਾਲ ਨਜ਼ਰ ਆ ਰਿਹਾ ਹੈ ਤੇ ਇੱਥੇ ਹੀ ਪਰਿਕਰਮਾ ਚ ਇਸ ਬੱਚੇ ਨੂੰ ਟੱਡ ਕੇ ਇਹ ਮਾਪੇ ਚਲੇ ਗਏ 12 ਮਿੰਟਾ ਚ ਹੀ ਦਰਬਾਰ ਸਾਹਿਬ ਤੋਂ ਬਾਹਰ ਨਿਕਲੇ ਪ੍ਰਬੰਧਕਾਂ ਨੇ ਗਲਿਆਰਾ ਚੌਕੀ ਦੀ ਮਦਦ ਦੇ ਨਾਲ ਪਿੰਗਲਵਾੜਾ ਆਸ਼ਰਮ 'ਚ ਇਸ ਛੋਟੇ ਜਿਹੇ ਮਾਸੂਮ ਬੱਚੇ ਨੂੰ ਪੇਹ ਦਿੱਤਾ ਹੈ ਬੱਚੇ ਦੀਆਂ ਤਸਵੀਰਾਂ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਇਆ ਹੈ ਕਿ ਕਿਸੇ ਕారణ ਨਾਲ ਇਹ ਮਾਪਿਓ ਦਰਬਾਰ ਸਾਹਿਬ ਦੇ ਅੰਦਰ ਆਉਂਦੇ ਨੇ ਤੇ ਇਸ ਬੱਚੇ ਨੂੰ ਛੱਡ ਕੇ ਚਲੇ ਜਾਂਦੇ ਨੇ ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਕਿਉਂ ਇਸ ਬੱਚੇ ਨੂੰ ਇੱਥੇ ਇਸ ਮਾਪਿਆਂ ਦੇ ਵੱਲੋਂ ਛੱਡਿਆ ਗਿਆ ਕੀ ਕਾਰਨ ਰਿਹਾ ਹੈ ਪੁਲਿਸ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਹੈ ਇੱਕ ਪਰਿਵਾਰ ਜਲਿਆਂ ਵਾਲੇ ਬਾਗ ਹੈਰੀਟੇ ਵਾਲੇ ਪਾਸਿਓਂ ਆਉਂਦਿਆ ਹੋਇਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਦਰਬਾਰ ਘੰਟਾ ਘਰ ਰਸਤੇ ਅੰਦਰ ਪਰਵੇਸ਼ ਕਰਦੇ ਹਨ ਜਿਨ੍ਹਾਂ ਦੇ ਨਾਲ ਦੋ ਬੱਚੇ ਇੱਕ ਔਰਤ ਤੇ ਇੱਕ ਮਰਦ ਹੈ ਇਹ ਬੱਚਾ ਜੋ ਕਿ ਇਸ ਪਰਿਵਾਰ ਵੱਲੋਂ ਇੱਕ ਬੱਚਾ ਆਪਣਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀਆਂ ਪ੍ਰਕਰਮਾਂ ਵਿੱਚ ਛੱਡ ਕੇ ਪੂਰੇ 10 ਮਿੰਟ ਬਾਅਦ ਹੀ ਵਾਪਸ ਘੰਟਾ ਘਰ ਰਸਤੇ ਭੱਜ ਜਾਂਦੇ ਹਨ ਜਿਸ ਨੂੰ ਕਿ ਗੁਲਿਆਰਾ ਚੌਂਕੀ ਦੇ ਧਿਆਨ ਵਿੱਚ ਲਿਆ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ શ્રી ਦਰਬਾਰ ਸਾਹਿਬ ਵੱਲੋਂ ਇਹ ਬੱਚਾ ਪਿੰਗਲਵਾੜਾ ਮੁੱਖ ਦਫ਼ਤਰ ਬੱਸ ਸਟੈਂਡ ਦੇ ਸਾਹਮਣੇ ਅੰਮ੍ਰਿਤਸਰ ਵਿਖੇ ਭੇਜ ਦਿੱਤਾ ਗਿਆ ਹੈ ਇਸ ਬੱਚੇ ਦੀ ਉਮਰ ਕਰੀਬ 5 ਤੋਂ 6 ਸਾਲ ਲੱਗ ਰਹੀ ਹੈ ਜਿਸ ਨੇ ਨੀਲੇ ਰੰਗ ਦੀ ਟੀ-ਸ਼ਰਟ ਤੇ ਨਿੱਕਰ ਪਾਈ ਹੋਈ ਹੈ ਸੰਗਤਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਅਗਰ ਕਿਸੇ ਨੂੰ ਵੀ ਇਸ ਸੰਬੰਧੀ ਕੋਈ ਪਤਾ ਕਿਸੇ ਪਿੰਡ ਸ਼ਹਿਰ ਵਿੱਚ ਲੱਗਦਾ ਹੈ ਤਾਂ ਉਹ ਇਸ ਸੰਬੰਧੀ ਜਾਣਕਾਰੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਸ਼੍ਰੀ ਦਰਬਾਰ ਸਾਹਿਬ ਪਰਕਰਮਾ ਅਤੇ ਜਾਂ ਫਿਰ ਗਲਿਆਰਾ ਚੌਂਕੀ ਸ਼੍ਰੀ ਦਰਬਾਰ ਸਾਹਿਬ ਵਿਖੇ ਸੰਪਰਕ ਕੀਤਾ ਜਾ ਸਕਦਾ